ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਪਿੰਡ ਭੈਣੀ ਬਾਗਾ ਦੇ ਵਿੱਚ ਪੰਜ ਛੇ ਘਰਾਂ ਦੀ ਕਣਕ ਆ ਜਿਹੜੀ ਮੱਚ ਕੇ ਅੱਗ ਦੇ ਨਾਲ ਤਬਾਹ ਹੋ ਗਈ ਹੈ। ਜਿਹੜੀ ਕਣਕ ਹੈ ਉਹ ਤਬਾਹ ਹੋ ਚੁੱਕੀ ਹੈ। ਇਹਨਾਂ ਦੇ ਵਿੱਚੋਂ ਪੰਦਰਾਂ ਅਠਾਰਾਂ ਕਿੱਲੇ ਕਣਕ ਹੈ ਜਿਹੜੀ ਖੜੀ ਸੀਗੀ, ਅੱਜ ਤੇ ਸਵੇਰ ਦੋ ਦਿਨਾਂ ਚ ਵੱਢਣੀ ਸੀਗੀ, ਉਹ ਵੀ ਵਿੱਚੇ ਮੱਚ ਗਈ ਹੈ। ਕੁਛ ਟਾਂਗਰ ਪੰਤਾਲੀ ਪੰਜਾਹ ਕਿੱਲੇ ਆ ਜਿਹੜੇ ਉਹ ਅੱਗ ਦੀ ਭੇਟ ਚੜ ਗਏ ਆ। ਤੇ ਲੋਕਾਂ ਨੇ ਬੜਾ ਜ਼ੋਰ ਲਾ ਕੇ ਟਰਾਏ ਟਰਾਲੀਆਂ ਲਿਆ ਕੇ ਤੇ ਤਵੀਆਂ ਮਾਰ ਕੇ ਕਣਕ ਤੇ ਕਾਬੂ ਪਾਇਆਗਾ, ਕਿਉਂਕਿ ਜਿਹੜੀ ਕਣਕ ਹੈ ਉਹ ਕਣਕ ਸਾਲ ਭਰ ਕਿਸਾਨਾਂ ਨੇ, ਜ਼ਿਮੀਂਦਾਰਾਂ ਨੇ ਖਾਣੀ ਹੁੰਦੀ ਹੈ। ਨੂੰ ਕਣਕ ਹੈ ਜਿਹੜੀ ਪਾਲੀ ਹੋਈ ਸੀਗੀ ਉਹ ਬਿਲਕੁਲ ਵਿੱਚ
ਸਵਾਹ ਹੋ ਗਈ ਹੈ। ਘਰ ਤਾਂ ਇਹੋ ਜਿਹੇ ਨੇ ਕਿ ਜਿਹੜੇ
ਖਾਣ ਨੂੰ ਇੱਕ ਦਾਣਾ ਵੀ ਨਹੀਂ ਘਰੇ ਜਾਣਾ ਜਿੰਨਾ ਦੀ। ਸਾਰੀ ਕਣਕ ਹੈ ਜਿਹੜੀ ਉਹ ਸਾਰੀ ਸਾਰੀ ਦੀ ਸਾਰੀ ਮੱਚ ਗਈ ਹੈ। ਇੱਥੋਂ ਦੇ ਸਿਆਸੀਕਾਰ ਲੋਕ ਨੇ ਜਿਹੜੇ ਐਮ ਐਲ ਏ, ਮੰਤਰੀ ਵੋਟਾਂ ਮੰਗਦੇ ਆ, ਥੋੜਾ ਸਮਾਂ ਪਹਿਲਾਂ ਹੀ ਸਾਡੇ ਘਰਾਂ ਦੇ ਵਿੱਚ, ਬੂਹਿਆਂ ਦੇ ਵਿੱਚ ਰੋਟੀ ਨਹੀਂ ਖਾਣ ਦਿੱਤੀ ਆ ਲੋਕਾਂ ਨੂੰ, ਪੀੜਤ ਲੋਕਾਂ ਨੂੰ ਵੋਟਾਂ ਮੰਗਣ ਵਾਸਤੇ। ਤੇ ਪਰ ਅੱਜ ਕੋਈ ਨਹੀਂ ਸਾਨੂੰ ਸਿਆਸੀ ਲੀਡਰ ਇੱਥੇ। ਜੇ ਹੁਣ ਆਮ ਆਦਮੀ ਦੀ ਸਰਕਾਰ ਹੈ ਤਾਂ ਅਕਾਲੀ ਕਾਂਗਰਸੀਆਂ ਨੇ ਗੇੜਾ ਮਾਰਨਾ ਸੀਗਾ, ਵਿਰੋਧੀ ਧਿਰ ਤਾਂ ਹੈਗੀ ਆ, ਹਦਾ ਨਾਦਾ ਮਾਰਨਾ ਸੀ, ਪਰ ਤਾਹਾਂ ਤੋਂ ਜਾੜਾ ਜਿਹੜੀ ਇਹਨਾਂ ਦੀ ਸਾਰਿਆਂ ਦੀ ਇੱਕ ਹੈਗੀ। ਤੇ ਜਿਹੜੇ ਲੜਨ ਵਾਲੇ ਲੋਕ ਹੈ ਉਹ ਲਗਾਤਾਰ ਪੀੜਤ ਹੈ, ਉਹ ਇਹਨਾਂ ਦਾ ਸ਼ਿਕਾਰ ਬਣੀ ਜਾਂਦੇ ਨੇ। ਕਦੇ ਅਕਾਲੀ ਆ ਗਏ, ਕਾਂਗਰਸੀ ਆ ਗਏ। ਅੱਜ ਇੱਥੇ ਸਾਡੇ ਪਿੰਡ ਦੇ ਵਿੱਚ ਕੋਈ ਵੀ ਜੇ ਕਹਿ ਦਈਏ ਸਿਆਸੀ ਲੀਡਰ, ਕਿਸੇ ਨੇ ਹਾਦਾ ਨਾਦਾ ਨਹੀਂ ਮਾਰਿਆ। ਲੋਕ ਭੁੱਬਾਂ ਮਾਰਦੇ ਆ, ਰੋਂਦੇ ਆ ਜਿਹਦੇ ਦਾਣਾ ਕਣਕ ਦਾ ਨਹੀਂ ਗਿਆ। ਕੱਲੇ ਭੈਣੀ ਬਾਗਾ ਤੋਂ ਬਾਅਦ ਥੋੜੇ ਸਮੇਂ ਬਾਅਦ ਹੀ ਠੂਠਿਆਂ ਵਾਲੀ ਦੇ ਕਿਸਾਨ ਦੇ ਦੋ ਕਿੱਲੇ ਖੜੀ ਕਣਕ ਹੈ ਜਿਹੜੀ ਗ੍ਰਿਡ ਦੇ ਕੋਲੇ, ਕੈਂਚੀਆਂ ਦੇ ਕੋਲੇ, ਉਹ ਮੱਚ ਕੇ ਤਬਾਹ ਹੋ ਗਈ ਹੈ। ਤੇ ਨਾਲ ਹੀ ਸਾਡੇ ਪਿੰਡ ਠੂਠਿਆਂ ਵਾਲੀ ਹੈ, ਠੂਠਾ ਤੇ ਪਹੁੰਚ ਗਈ ਹੈ। ਉਸ ਤੋਂ ਬਾਅਦ ਉੱਥੇ ਮਸ਼ੀਨਾਂ ਲੇਟ ਗਈਆਂ, ਜਦੋਂ ਦੋ ਕਿੱਲੇ ਮੱਚ ਗਏ ਕਿਸਾਨਾਂ ਨੇ ਕਾਬੂ ਕਰ ਲਿਆ, ਫੇਰ ਠੂਠਿਆਂ ਵਾਲੀ ਦੇ ਵਿੱਚ ਜਾ ਕੇ ਅੱਗ ਬੁਝਾਈ। ਇਵੇਂ ਜੁਕਰੀ ਭਾਈ ਦੇ ਸਾਡੇ ਲਵੇ ਹੈ, ਉੱਥੇ ਤਬਾਹ ਹੋ ਗਈ ਕਣਕ। ਉੱਥੇ ਲੋਕ ਜੱਦੋ-ਜਹਿਦ ਹੋਏ ਆ ਤਾਂ ਬਹੁਤ ਸਾਰੇ ਲੋਕਾਂ ਨੂੰ ਆਪ ਨੂੰ ਸੇਕ ਲੱਗਿਆ, ਜਿਵੇਂ ਸਾਡੇ ਪਿੰਡ ਦੋ ਟਰੈਕਟਰਾਂ ਨੂੰ ਸੇਕ ਲੱਗ ਗਿਆ, ਕੁਝ ਬੰਦਿਆਂ ਦੇ ਪੈਰ ਮੱਚ ਗਏ ਆ। ਇਵੇਂ ਜੁਕਰੀ ਭਾਈ ਦੇਸੇ ਵਿੱਚ ਵੀ ਵੱਡਾ ਨੁਕਸਾਨ ਹੋਇਆ ਕਿਸਾਨਾਂ ਦਾ। ਜਟਾਣਿਆਂ ਦੇ ਸੰਨ ਦੇ ਵਿੱਚ ਰੂੜੀ ਦੇ ਵਿਚਾਲੇ ਵਿੱਚੇ ਟਰੈਕਟ ਕਿਸਾਨ ਦਾ ਅੱਜ ਅੱਜ ਤਬਾਹ ਹੋ ਗਿਆ। ਮੇਰੇ ਕਹਿਣ ਦਾ ਭਾਵ ਅੱਜ ਹਵਾ ਵੀ ਤੇਜ਼ ਹੈ ਤੇ ਲੋਕ ਆ ਜਿਹੜੇ ਡਰ ਰਹੇ ਅੱਗ ਤੋਂ, ਤੇ ਕਿਸੇ ਨਾ ਕਿਸੇ ਕਾਰਨ ਤਾਰਾਂ ਢਿੱਲੀਆਂ ਕਰਕੇ ਜਾਂ ਕੁਛ ਸਪਾਰਕ ਵੱਜਣਾ ਕਰਕੇ, ਗਰਮੀ ਦਾ ਕਰਕੇ ਕਿਤੇ ਨਾ ਕਿਤੇ ਅੱਗ ਪੈ ਜਾਂਦੀ ਹੈ, ਪਰ ਉਹ ਸਾਹਮਣੇ ਬਹੁਤ ਔਖੀ ਹੋ ਜਾਂਦੀ ਹੈ। ਅੱਜ ਕਈ ਥਾਵਾਂ ਦੇ ਉੱਤੇ ਅੱਗ, ਜਿਵੇਂ ਢਿੱਲਵਾਂ ਦੇ ਬੁਰਜ ਵੀ ਲੱਗੀ ਹੈ ਪਹਿਲਾਂ, ਉੱਥੇ ਵੀ ਅਸੀਂ ਜਾ ਕੇ ਆਏ ਆ। ਤੇ ਸਰਕਾਰ ਨੂੰ ਉਹਦਾ ਫੌਰੀ ਤੌਰ ਤੇ ਗੌਰ ਕਰਨੀ ਚਾਹੀਦੀ ਹੈ ਤੇ ਜਿਹੜੀਆਂ ਫੋਰਗੇਟ ਗੱਡੀਆਂ ਨੇ ਉਹਨਾਂ ਨੂੰ ਸ਼ਹਿਰ ਦੇ ਵਿੱਚੋਂ ਕੱਢ ਕੇ ਬਾਹਰ ਸੜਕਾਂ ਤੇ ਕੱਢਣੀਆਂ ਚਾਹੀਦੀਆਂ ਵੀ ਛੇਤੀ ਆ ਜਾ ਕਰਨ। ਤੇ ਨਾਲ ਹੀ ਜਿੱਥੇ ਟਰੈਕਟ ਲੋਕਾਂ ਦੇ ਮੱਚ ਗਏ ਅੱਗ ਬੁਝਾਉਂਦਿਆਂ ਤੋਂ, ਤੇ ਉਹਨਾਂ ਦਾ ਤੇ ਮੁਆਵਜ਼ਾ ਕਣਕ ਦਾ ਸਰਕਾਰ ਨੂੰ ਗਰਦੌਰੀਆਂ ਕਰਾ ਕੇ ਫੌਰੀ ਤੌਰ ਤੇ ਦੇਣਾ ਚਾਹੀਦਾ, ਕਿਸਾਨਾਂ ਨੂੰ ਬਚਾਉਣਾ ਚਾਹੀਦਾ, ਕਿਉਂਕਿ ਨਹੀਂ ਤਾਂ ਫਿਰ ਖੁਦਕਸ਼ੀ ਤੋਂ ਬਿਨਾਂ ਕਿਸਾਨਾਂ ਕੋਲੇ ਕੋਈ ਵੀ ਹੱਲ ਨਹੀਂ ਹੈਗਾ ਇਹਦਾ। ਤੇ ਸਮੁੱਚੇ ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਜੇ ਕਹਿ ਦਈਏ ਵੀ ਪੰਜ ਥਾਵਾਂ ਦੇ ਵਿੱਚ, ਪੰਜ ਪਿੰਡਾਂ ਦੇ ਵਿੱਚ ਕਣਕ ਮੱਚ ਕੇ ਸਵਾਹ ਹੋਈ ਹੈ, ਉਹਦਾ ਫੌਰੀ ਤੌਰ ਤੇ ਸਰਕਾਰ ਉਹ ਕਿਸਾਨਾਂ ਦੀ ਬਾਂਹ ਫੜੇ, ਕਿਉਂਕਿ ਕਿਸਾਨ ਦੇ ਉੱਤੇ ਪਹਿਲਾਂ ਵੀ ਬਿਪਤਾ ਪਈ ਆ, ਡੀਏਪੀ ਨਹੀਂ ਮਿਲੀ, ਜੇ ਮਿਲੀ ਆ ਤਾਂ ਉਹਦੇ ਨਾਲ ਸਮਾਨ ਲਾ ਕੇ ਦਿੱਤਾ। ਉਸ ਤੋਂ ਬਾਅਦ ਗਰਮੀ ਤੇ ਸਰਦੀ ਦੇ ਵਿੱਚ ਮਸਾਂ ਕਣਕ ਪਾਲੀ ਸੀ ਜਿਹੜੀ ਘਰੇ ਜਾਣੀ ਸੀਗੀ, ਉਹ ਅੱਜ ਹੱਥ ਧੋ ਕੇ ਕਿਸਾਨ ਬਹਿ ਗਿਆ। ਬਹੁਤ ਜੇ ਕਹਿ ਦਈਏ ਵੀ ਅੱਜ ਦਾ ਦਿਨ ਆ ਜਿਹੜਾ ਕਾਲਾ ਦਿਨ ਹੈਗਾ, ਅਨਾਜ ਦਾ ਵੱਡੀ ਪੱਧਰ ਤੇ ਨੁਕਸਾਨ ਹੋਇਆਗਾ, ਇਹਦਾ ਸਰਕਾਰ ਫੌਰੀ ਤੌਰ ਤੇ ਇਹਦਾ ਹੱਲ ਕਰੇ।
ਬਾਈ ਜੀ, ਅੱਜ ਆਪਣੇ ਕਣਕ ਨੂੰ ਅੱਗ ਲੱਗ ਗਈ, ਕਿੰਨਾ ਵਾਹਣ ਸੀਗਾ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਸਾਡੀ ਜੀ ਡੇਢ ਕਿੱਲਾ ਕਣਕ ਸੀ, ਉਹੀ ਕਣਕ ਸੀ, ਹੋਰ ਕੋਈ ਕਣਕ ਨਹੀਂ ਸੀਗੀ ਜੀ।
ਹੁਣ ਹੋਰ ਕੋਈ ਹੈ ਨਹੀਂ ਕਣਕ ਖਾਣ ਨੂੰ?
ਨਾ ਨਹੀਂ ਜੀ, ਹੋਰ ਕੋਈ ਕਣਕ ਨਹੀਂ।
ਆਪਣੇ ਨਾਲ ਪੰਜਾਬ ਦੇ ਵਿੱਚ ਬਹੁਤ ਲੋਕ ਸਮਾਜ ਸੇਵੀ ਜਾਂ ਦਾਨੀ ਪੁਰਸ਼ ਹੈਗੇ ਨੇ, ਕਿਸੇ ਨੇ ਕੋਈ ਤੁਹਾਨੂੰ ਕਣਕ ਖਾਣ ਵਾਸਤੇ ਜਾਂ ਕੋਈ ਦੋ ਰੁਪਈਆ ਦਾਨ ਕਰਨਾ ਹੈ, ਉਹ ਆਪਣਾ ਨੰਬਰ ਬੋਲੋਗੇ?
ਹਾਂਜੀ, ਨੰਬਰ ਬੋਲ ਦਿੰਦਾ ਜੀ, ਪੱਚੀ ਪਚਾਸੀ ਨੌ ਸੌ ਬਾਰਾਂ
ਪਚਾਸੀ ਜੀ।
ਕਹਾਂ
ਇਕੱਤੀ ਇੱਕ ਸੌ ਪੰਜ।
ਦੁਬਾਰੇ ਬੋਲਿਓ।
ਪਚਾਸੀ ਨੌ ਸੌ ਬਾਰਾਂ ਜੀ, ਇਕੱਤੀ ਇੱਕ ਸੌ ਪੰਜ ਇਹ ਨੰਬਰ ਹੈ ਜੀ ਉਹਨਾਂ ਦਾ।
ਇਹ ਨੰਬਰ ਹੈ ਇਹਨਾਂ ਦਾ। ਬਾਈ ਕੋਲੇ ਜਿੰਨਾ ਕੁ ਵਾਹਣ ਹੈਗਾ ਸੀਗਾ ਘਰ ਦਾ, ਉਹ ਸੜ ਕੇ ਸੁਆਹ ਹੋ ਗਿਆ।
ਹਾਂਜੀ,
ਤੇ ਇੱਕ ਆਪਣੀ ਲੜਕੀ ਦਾ ਵਿਆਹ ਰੱਖਿਆ ਜੀ?
ਹਾਂਜੀ, ਇੱਕ ਗੁੱਡੀ ਵਿਆਹੁਣ ਵਾਲੀ ਸੀਗੀ ਜੀ।
ਅੱਛਾ।
ਕਿਉਂਕਿ ਉਮੀਦ ਬਹੁਤ ਵੱਡੀ ਸੀਗੀ, ਚੱਲ ਕਣਕ ਕੁਛ ਨਾ ਕੁਛ ਖਾਣ ਨੂੰ ਰੱਖਦਾ।
ਲੋਕਾਂ ਤੋਂ ਕੀ ਮੰਗ ਕਰਦੇ ਹੋ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਨਾ ਜੀ, ਜਿਹੜੀ ਕੋਈ ਸਾਡਾ ਨੁਕਸਾਨ ਹੋਇਆ ਕੁਛ ਨਾ ਕੁਛ ਸਾਨੂੰ ਉਹਦਾ ਹੱਲ ਹੋ ਜੇ ਜੇ ਕੋਈ ਥੋੜ੍ਹਾ ਬਾਹਲਾ।
ਅੱਜ ਭੈਣੀ ਬਾਘਾ ਦੇ ਵਿੱਚ ਜਿਹੜਾ ਵੱਡੀ ਪੱਧਰ ਤੇ ਨੁਕਸਾਨ ਹੋਇਆ ਕਣਕ ਦਾ, ਜਿੱਥੇ ਪੰਦਰਾਂ ਅਠਾਰਾਂ ਕਿੱਲੇ ਕਣਕ ਦੇ ਹੈ, ਖੜੀ ਕਣਕ ਤਬਾਹ ਹੋ ਗਈ, ਉੱਥੇ ਨਾਲ ਹੀ ਪੰਜਾਹ ਪਚਵੰਜਾ ਕਿੱਲਿਆਂ ਦੇ ਵਾਂਗੂ ਟਾਂਗਰ ਆ ਜਿਹੜਾ ਸੜ ਕੇ ਤਬਾਹ ਹੋ ਗਿਆ। ਜਿਹੜੇ ਸਾਡੇ ਆ ਦੇਵਤਾ ਜੀ ਕੋਲੇ ਖੜੇ ਨੇ, ਸ਼ਰਮਾ ਜੀ ਪੰਡਤ ਜੀ ਨੇ, ਇਹ ਸਾਡੇ ਜੱਦੀ ਪਿੰਡ ਦੇ ਆ। ਇਹਨਾਂ ਕੋਲੇ ਡੇਢ ਕਿੱਲਾ ਵਾਹਣ ਦਾ ਸੀਗਾ, ਜਿਹੜੇ 'ਚ ਦੋ ਭਾਈ ਢੇਰੀ ਦੇ ਵਿੱਚ ਰਹਿੰਦੇ ਆ, ਪੌਣਾ ਪੌਣਾ ਕਿੱਲਾ ਵਾਹਣ ਦਾ ਆਉਂਦਾ ਸੀਗਾ। ਬੜਾ ਮੁਸ਼ਕਲ ਨਾਲ ਗੁਜ਼ਾਰਾ ਪਹਿਲਾਂ ਚੱਲਦਾ ਸੀ, ਅੱਜ ਕੁਦਰਤੀ ਅੱਗ ਲੱਗਣਾ ਕਰਕੇ ਇਹਨਾਂ ਦਾ ਡੇਢ ਕਿੱਲਾ ਵੀ ਜਿਹੜਾ ਵਿੱਚ ਹੀ ਤਬਾਹ ਹੋ ਗਿਆ। ਜਿਹੜਾ ਨੇ ਬੜੀ ਮਿਹਨਤ ਕਰਕੇ ਕਿੰਨੇ ਹਾਲੀ ਆਪਦਾ ਟਾਈਮ ਪਾਸ ਬੱਚੇ ਪੜ੍ਹਾਉਣ ਤੇ ਲੱਗੇ ਹੋਏ ਸੀਗੇ। ਤੇ ਨਾਲ ਹੀ ਜਿਹੜਾ ਅੱਜ ਕਣਕ ਦਾ ਵੱਡਾ ਨੁਕਸਾਨ ਹੋ ਗਿਆ, ਉੱਥੇ ਇਹਨਾਂ ਨੇ ਬੜਾ ਜੇ ਕੱਲ੍ਹ ਨੂੰ ਕਣਕ ਵੱਢਣੀ ਸੀਗੀ, ਉਹਦੇ ਤੇ ਨਾਲ ਹੀ ਇੱਕ ਗੁੜੀਆ ਜੀ ਮਟਿਆਰ ਨੇ, ਉਹਨਾਂ ਦਾ ਵਿਆਹ ਵੀ ਰੱਖਿਆ ਹੋਇਆ ਸੀਗਾ। ਇਸ ਕਰਕੇ ਇਸ ਪਰਿਵਾਰ ਦਾ ਜਿਹੜਾ ਮਨ ਹੈ, ਇਸ ਪਰਿਵਾਰ ਤੇ ਵੱਡਾ ਜਿਹੜਾ ਪਹਾੜ ਡਿੱਗਿਆ ਗਾ, ਉਹ ਸਾਰੇ ਸਾਡੇ ਪਿੰਡ ਨੇ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ ਹੈ ਵੀ ਕੋਈ ਗੱਲ ਨਹੀਂ, ਅਸੀਂ ਹੈਗੇ ਆ। ਪਰ ਬਹੁਤ ਡੋਲੇ ਹੋਏ ਸੀਗੇ। ਪਰ ਮੈਂ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰਦਾ, ਜਿਹੜੇ ਮਹਾਰਾਜ ਨਾਲ ਜੁੜੇ ਹੈ, ਕੁਦਰਤ ਨਾਲ ਜੁੜੇ ਹੈ, ਕਿਉਂਕਿ ਜੇ ਦਾਨ ਦੇਣਾ ਤਾਂ ਇਹੋ ਜਿਹੇ ਪਰਿਵਾਰ ਨੂੰ ਦੇਣਾ ਚਾਹੀਦਾ ਜਿਹੜੇ ਦਸੇ ਨੌਹਾਂ ਦੀ ਕਮਾਈ ਕਰਕੇ ਆਪਣੇ ਬੱਚੇ ਪਾਲਦੇ ਹੈ। ਕੁਦਰਤੀ ਕਣਕ ਨੂੰ ਅੱਗ ਲੱਗੀ ਹੈ, ਇਹੋ ਜਿਹਿਆਂ ਨੂੰ ਦਾਨ ਦੇਣਾ ਚਾਹੀਦਾ। ਇਸ ਕਰਕੇ ਬਾਹਰ ਬੰਦੇ ਬੈਠੇ, ਬਹੁਤ ਸਾਡੇ ਵੀਰ ਬੈਠੇ ਹੈ, ਸਮਾਜ ਸੇਵੀ ਬੈਠੇ ਹੈ, ਉਹ ਲਾਜ਼ਮੀ ਇਹਨਾਂ ਦੀ ਜਿਵੇਂ ਗੁੱਡੀਆ ਦਾ ਵਿਆਹ ਧਰਿਆ ਉਹਦੇ 'ਚ ਜਾਂ ਕੋਈ ਖਾਣ ਜੋਗਰੀ ਕਣਕ ਦਾ ਹੀਲਾ ਲਾਜ਼ਮੀ ਕਰਨਾ ਚਾਹੀਦਾ। ਇਹ ਸਾਰਿਆਂ ਨੂੰ ਸਾਡੀ ਬੇਨਤੀ ਹੈ, ਕਿਉਂਕਿ ਆਪਾਂ ਹਰੇਕ ਵਾਸਤੇ ਕਹਿੰਦੇ ਨਹੀਂ, ਜਿਹਦੇ ਕੋਲ ਦਸ ਕਿੱਲੇ ਹੈ, ਜੇ ਪੰਜ ਚਾਰ ਕਿੱਲੇ ਜਲ ਜਾਂਦੇ ਆਪਾਂ ਕਹਿੰਦੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਰਕਾਰ ਦੇਵੇ, ਪੂਰਤੀ ਕਰੇ। ਪਰ ਇਹ ਜਿਹੇ ਜਿਹੜੇ ਸਾਊ ਬੰਦੇ ਆ, ਪਿੰਡ ਦੇ ਮਿਹਨਤੀ ਬੰਦੇ ਆ, ਉਹਨਾਂ ਵਾਸਤੇ ਆਪਾਂ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਲਾਜ਼ਮੀ ਇਸ ਪਰਿਵਾਰ ਨੂੰ ਥੋੜ੍ਹੀ ਤੋਂ ਥੋੜ੍ਹੀ ਬਹੁਤ ਤੋਂ ਬਹੁਤ ਸਹਾਇਤਾ ਦੇ ਕੇ ਆਪਾਂ ਇਸ ਬਾਈ ਨੂੰ ਪੈਰਾਂ ਤੇ ਖੜਾ ਕਰੀਏ।